ਖਬਰ ਬਸ।
ਬਾਬਾ ਜੀ ਦੇ ਆਏ ਆ, ਕੀ ਮੰਗਿਆ ਪਹਿਲੀ ਵਾਰ?
ਮੈਂ ਬਸ ਸੇਵਾ ਮੰਗੀ ਹੈ ਜੀ ਇਸ ਹਲਕੇ ਦੀ।
ਬਹੁਤ ਅੱਛਾ, ਵਰਕਰਾਂ 'ਚ ਬਹੁਤ ਉਤਸ਼ਾਹ ਸੀ। ਕੰਮ ਦੀ ਰੁੱਤ ਹੈ, ਬਹੁਤ ਜ਼ੋਰਾਂ ਤੇ ਹੈ ਹਾੜੀ, ਪਰ ਵਰਕਰਾਂ 'ਚ ਬਹੁਤ ਉਤਸ਼ਾਹ ਸੀ ਤੇ ਮੈਂ ਸਮਝਦਾ ਬਹੁਤ ਵਧੀਆ ਇਤਿਹਾਸਕ ਜਿੱਤ ਹੋਵੇਗੀ।
ਮੈਂ ਟੀਚਰ ਵੀ ਰਹੀ ਹਾਂ, ਪਲੇਅਰ ਵੀ ਰਹੀ ਹਾਂ ਔਰ ਮੈਂ ਇਹ ਮੁਕਾਬਲੇ ਨੂੰ ਮੁਕਾਬਲਾ ਨਹੀਂ ਮੰਨਦੀ। ਉਹ ਜਿਹੜੇ ਆ ਕਲਾਕਾਰ ਹੈ, ਬਾਹਰੋਂ ਆਏ ਹੋਏ ਆ। ਮੈਂ ਇਸ Faridkot ਦੀ ਬੇਟੀ ਹਾਂ ਔਰ ਮੈਂ ਆਪਣੀ ਤਨ ਮਨ ਨਾਲ ਸੇਵਾ ਕਰੂੰਗੀ। ਮੈਂ ਕੋਈ ਮੁਕਾਬਲਾ ਕਿਸੇ ਨਾਲ ਨਹੀਂ ਮੰਨਦੀ, ਮੇਰਾ ਮੁਕਾਬਲਾ ਮੇਰੇ ਨਾਲ ਹੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਾਂਗਰਸ ਵੱਲੋਂ Faridkot ਲੋਕ ਸਭਾ ਲਈ ਐਲਾਨ ਕੀਤੇ ਗਏ ਉਮੀਦਵਾਰ ਬੀਬੀ ਅਮਰਜੀਤ ਕੌਰ ਸਾਹੋ ਨੇ ਅੱਜ ਇੱਥੇ Faridkot ਵਿਖੇ ਇੱਕ ਵਰਕਰ ਮੀਟਿੰਗ ਕੀਤੀ ਤੇ ਇਸ ਭਰਵੀਂ ਵਰਕਰ ਮੀਟਿੰਗ ਦੇ ਵਿੱਚ ਉਹਨਾਂ ਨੇ ਸਾਰੇ ਵਰਕਰਾਂ ਨੂੰ ਚੋਣ ਮੈਦਾਨ ਦੇ ਵਿੱਚ ਡਟ ਜਾਣ ਦੀ ਅਪੀਲ ਕੀਤੀ। ਵਰਕਰਾਂ ਨੇ ਇਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਭਰਵਾਂ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਸ ਤੋਂ ਬਾਅਦ ਉਹ ਬਾਬਾ ਫਰੀਦ ਜੀ ਦੇ ਨਤਮਸਤਕ ਹੋਏ। ਇੱਥੇ ਉਹਨਾਂ ਨੇ ਇੱਕ ਸ਼ਰਧਾਵਾਨ ਤੇ ਆਮ ਸ਼ਰਧਾਲੂ ਦੀ ਤਰ੍ਹਾਂ ਆ ਕੇ ਮੱਥਾ ਟੇਕਿਆ ਤੇ ਇੱਥੇ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਸਰੋਪਾਊ ਭੇਂਟ ਕੀਤਾ। ਇਸ ਤੋਂ ਬਾਅਦ ਉਹ ਬਾਬਾ ਫਰੀਦ ਜੀ ਦੇ ਨਾਲ ਲੱਗਦੇ ਮੰਦਿਰ ਦੇ ਵਿੱਚ ਗਏ ਤੇ ਮੰਦਿਰ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਉੱਥੇ ਪ੍ਰਬੰਧਕ ਕਮੇਟੀ ਨੇ ਉਹਨਾਂ ਦਾ ਸਨਮਾਨ ਕੀਤਾ। ਇਸ ਸਮੇਂ Punjab Diary ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਉਹ Faridkot ਦੀ ਧੀ ਆ ਤੇ ਮੁਕਾਬਲਾ ਸਿਰਫ ਆਪਣਾ ਆਪਣੇ ਨਾਲ ਸਮਝਦੇ ਆ। ਜਿੰਨੇ ਵੀ ਧੁਰੰਧਰ ਕਲਾਕਾਰ ਉਹਨਾਂ ਦੇ ਮੁਕਾਬਲੇ 'ਚ ਆ, ਉਹ ਕਿਸੇ ਨਾਲ ਆਪਣਾ ਮੁਕਾਬਲਾ ਨਹੀਂ ਸਮਝਦੇ। ਉਹਨਾਂ ਦਾ ਮੁਕਾਬਲਾ ਖੁਦ ਆਪਣੇ ਨਾਲ ਹੀ ਆ ਤੇ ਉਹ ਆਪਣਾ ਨਾਮ ਅਨਾਉਂਸ ਕਰਨ ਵਿੱਚ, ਐਲਾਨ ਕਰਨ ਵਿੱਚ ਵੀ ਕੋਈ ਦੇਰੀ ਹੋਈ ਮਹਿਸੂਸ ਨਹੀਂ ਕਰ ਰਹੇ। ਇਸ ਤੋਂ ਇਲਾਵਾ ਕੁਸ਼ਲਦੀਪ ਸਿੰਘ ਢਿੱਲੋਂ ਨੇ, ਜਿਹੜੇ ਉਹਨਾਂ ਦੇ ਨਾਲ ਚੱਲ ਰਹੇ ਸੀ ਲਗਾਤਾਰ ਵਰਕਰ ਮੀਟਿੰਗ ਤੋਂ ਲੈ ਕੇ ਮੱਥਾ ਟੇਕਣ ਤੱਕ, ਉਹਨਾਂ ਨੇ ਕਿਹਾ ਕਿ ਵਰਕਰਾਂ ਦਾ ਭਾਰੀ ਸਹਿਯੋਗ ਤੇ ਸਮਰਥਨ ਮਿਲ ਰਿਹਾ ਹੈ ਤੇ 1 ਜੂਨ ਨੂੰ ਇਹ ਸਾਰਾ ਨਤੀਜਾ ਲੋਕਾਂ ਦੇ ਸਾਹਮਣੇ ਆ ਜਾਵੇਗਾ।
ਗੁਣਵੰਤੀ ਗੁਣ ਵਿਚਰੈ ਵਰਤੀ ਤੂੰ ਚੇਤੋ ਵਰ ਕਾਮਣੀ ਮਿਲਿਆ ਸੋਹਣਾ, ਰੱਬ ਹਰ ਮੰਦਰ ਸੋਹਣਾ, ਇਸ ਮਹਿਮਾਨ ਦਾ, ਇਸ ਮਹਿਮਾਨ ਦਾ, ਰੱਬ ਹਰ ਮੰਦਰ ਸੋਹਣਾ। ਮੇਰੇ ਠਾਕੁਰ ਪੂਰੇ ਪੂਰੇ ਠਾਕੁਰ ਦੋ।
ਰਿਸਪਾਂਸ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦੇ ਦਵਾਰ ਤੇ ਖੜੀ ਆ, ਬਹੁਤ ਵਧੀਆ ਰਿਸਪਾਂਸ ਹੈ। ਇਹ ਮੇਰਾ ਪੇਕਾ ਪਰਿਵਾਰ ਹੋਣ ਕਰਕੇ ਮੇਰੇ ਭਰਾ, ਮੇਰੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਉਹਨਾਂ 'ਚ ਬਹੁਤ ਉਤਸ਼ਾਹ ਹੈ ਕਿ ਸਾਡੇ ਪਰਿਵਾਰ ਦੀ ਬੇਟੀ ਨੂੰ ਅੱਜ ਕਾਂਗਰਸ ਹਾਈ ਕਮਾਂਡ ਨੇ ਮੌਕਾ ਦਿੱਤਾ ਹੈ ਤੇ ਉਹ ਵੱਧ ਚੜ੍ਹ ਕੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਤੇ ਸਾਰਾ ਜਿਹੜਾ ਉਹਨਾਂ ਦਾ ਇਹ ਮਾਣ ਸਨਮਾਨ ਹੈ, ਇਹ ਵਾਹਿਗੁਰੂ ਦੇ ਬਾਬਾ ਫਰੀਦ ਦੀ ਧਰਤੀ ਤੇ ਖੜੀ ਆ ਮੈਂ, ਉਹਨਾਂ ਦਾ ਮਾਣ ਸਨਮਾਨ ਹਮੇਸ਼ਾ ਬਰਕਰਾਰ ਰੱਖੂੰ।
ਬਾਬਾ ਜੀ ਦੇ ਆਏ ਆ, ਕੀ ਮੰਗਿਆ ਪਹਿਲੀ ਮੰਗ?
ਮੈਂ ਬਸ ਸੇਵਾ ਮੰਗੀ ਹੈ ਜੀ ਇਸ ਹਲਕੇ ਦੀ।
ਕੁਛ ਦਿਨ ਟਿਕਟ ਲੇਟ ਹੋਈ ਆ, ਹੁਣ ਕਿਵੇਂ ਕਵਰ ਕਰੋਗੇ?
ਨਹੀਂ, ਇੰਨੀ ਲੇਟ ਵੀ ਨਹੀਂ ਮੈਂ ਮੰਨਦੀ ਕਿ ਸਾਡੀ ਕਾਂਗਰਸ ਹਾਈ ਕਮਾਂਡ ਬਹੁਤ ਲਾਈਕ ਸਮਾਂ ਲੈ ਕੇ ਵਧੀਆ ਕੈਂਡੀਡੇਟ ਨੂੰ ਚੁਣ ਕੇ ਲੋਕਾਂ ਦੇ ਰੂਬਰੂ ਕਰਦੀ ਹੈ। ਸੋ ਸਮਾਂ ਇੰਨਾ ਵੀ ਨਹੀਂ ਲੇਟ ਹੋਇਆਗਾ, ਬਹੁਤ ਵਧੀਆ ਸਮਾਂ ਹੈ। ਵਾਹਿਗੁਰੂ ਭਲੀ ਕਰੂਗਾ ਔਰ ਇਸ ਲੋਕ ਸਭਾ ਸੀਟ ਹੈ ਜਿਹੜੀ ਬਾਬਾ ਫਰੀਦ ਦੀ ਧਰਤੀ ਤੋਂ ਉਹਨਾਂ ਦੀ ਬੇਟੀ ਜਿੱਤ ਕੇ ਪਾਰਲੀਮੈਂਟ 'ਚ ਜਾਊਗੀ।
ਇੱਕ ਪਾਸੇ ਕਲਾਕਾਰ ਆ, ਦੂਜੇ ਪਾਸੇ ਸਧਾਰਨ ਔਰਤ, ਕਿਵੇਂ ਦੇਖਦੇ ਹੋ?
ਮੈਂ ਐਕਚੁਅਲੀ ਮੈਂ ਟੀਚਰ ਵੀ ਰਹੀ ਹਾਂ, ਪਲੇਅਰ ਵੀ ਰਹੀ ਹਾਂ ਔਰ ਮੈਂ ਇਹ ਮੁਕਾਬਲੇ ਨੂੰ ਮੁਕਾਬਲਾ ਨਹੀਂ ਮੰਨਦੀ। ਉਹ ਜਿਹੜੇ ਆ ਕਲਾਕਾਰ ਹੈ, ਬਾਹਰੋਂ ਆਏ ਹੋਏ ਆ, ਮੈਂ ਇਸ Faridkot ਦੀ ਬੇਟੀ ਹਾਂ ਔਰ ਮੈਂ ਆਪਣੀ ਤਨ ਮਨ ਨਾਲ ਸੇਵਾ ਕਰੂੰਗੀ। ਮੈਂ ਕੋਈ ਮੁਕਾਬਲਾ ਕਿਸੇ ਨਾਲ ਨਹੀਂ ਮੰਨਦੀ, ਮੇਰਾ ਮੁਕਾਬਲਾ ਮੇਰੇ ਨਾਲ ਹੀ ਹੈ।
ਮੈਂ ਸਮਝਦਾ ਹਾਂ ਕਿ ਪਰਮਾਤਮਾ ਦੀ ਕਿਰਪਾ ਬਾਬਾ ਫਰੀਦ ਜੀ ਦੀ, ਅੱਜ ਦਿਨ ਵੀ ਬਾਬਾ ਜੀ ਦਾ ਹੈ ਤੇ ਅਸੀਂ ਉਹਨਾਂ ਦੇ ਚਰਨਾਂ 'ਚ ਪਹੁੰਚੇ ਹਾਂ, ਅਰਦਾਸ ਕੀਤੀ ਹੈ ਤੇ ਬਾਬਾ ਜੀ ਕਿਰਪਾ ਕਰਨਗੇ।
ਕਿਸ ਤਰ੍ਹਾਂ ਰਿਸਪੌਂਸ ਮਿਲਿਆ ਅੱਜ ਪਹਿਲਾ ਦਿਨ ਹੀ ਸੀਗਾ Faridkot?
ਬਹੁਤ ਅੱਛਾ, ਵਰਕਰਾਂ 'ਚ ਬਹੁਤ ਉਤਸ਼ਾਹ ਸੀ, ਕੰਮ ਦੀ ਰੁੱਤ ਹੈ, ਬਹੁਤ ਜ਼ੋਰਾਂ ਤੇ ਹੈ ਹਾੜੀ, ਪਰ ਵਰਕਰਾਂ 'ਚ ਬਹੁਤ ਉਤਸ਼ਾਹ ਸੀ ਤੇ ਮੈਂ ਸਮਝਦਾ ਬਹੁਤ ਵਧੀਆ ਇਤਿਹਾਸਕ ਜਿੱਤ ਹੋਵੇਗੀ।